ਮੁਰਦਾ ਮੁਰਦਾ ਸ਼ਰਕਾ ਮੁਰਦਾ ਮੁਰਦਾ ਉਹਦੀ ਗੱਡੀ ਹਲਕੀ ਕਿਸੇ ਦੇ ਨਾਲ ਟਕਰਾਈ ਜਾ ਉਹਨਾਂ ਨੇ ਡਰਾਈਵਰ ਦਾ ਕੇ ਗਲਮਾ ਪੜਿਆ ਡਰਾਈਵਰ ਨੇ ਉੱਥੇ ਅਪੀਲ ਕਰੀ ਕਿ ਜੇ ਨਾ ਮੈਂ ਜੋੜਾ ਹਰਜਾਨਾ ਦੇ ਦਦਾ ਜੋ ਹੈਗਾ ਜੇ ਤੁਸੀਂ ਮੇਰਾ ਗਲਮਾ ਨਾ ਫੜੋ ਇੰਨੇ ਨੂੰ ਉਹਨਾਂ ਕਿਹਾ ਬਜ਼ੁਰਗ ਉੱਤਰ ਆਉਣੇ ਪਿੰਡਰਾਣਾ ਦੀ ਫੋਟੋ ਲੱਗੀ ਦੇਖ ਲਈ ਅੱਗੇ ਪਿੱਛੇ ਬਜ਼ੁਰਗ ਬੋਲਿਆ ਕਹਿੰਦਾ ਪਿੰਡਰਾਣਾ ਦਾ ਚੇਲਾ ਦੀ ਸਰਵਿਸ ਕਰਵਾ ਚਾਲੂ ਇਹ ਕਹਦੇ ਗੋਲੀ ਵੀ ਮਾਰ ਸਕਦੇ ਸ਼ਰਾਬੀ ਪੀਤੀ ਚ ਚਾਲੂ ਨਹੀਂ ਚਾਹੀਦੇ ਸਮਾਜ ਦੇ ਵਿੱਚ ਇਹਨਾਂ ਨੂੰ ਡਰਾ ਇਹਨੇ ਬਲਾਸਾ ਤੋਂ ਅੱਜ ਮੈਂ ਇੱਥੇ ਬੋਲ ਰਿਹਾ ਕੱਲੂ ਮੈਨੂੰ ਦੇ ਇੱਕ ਗੋਲੀ ਮਾਰ ਦੇ ਜਿਹੜਾ ਬੰਦਾ ਨੌਖ ਖੱਛਾ ਉਹਦਾ ਕੁਝ ਵੀ ਕਰ ਸਕਦਾ ਓਏ ਪੁੱਛ ਬਣੇ ਰਹਿਣਾ ਅਈ ਲੜਾਈ ਲੜਨਾ ਸਾਡੇ ਧਿਆਨ ਕਿੱਥੇ ਆ ਕਿੱਥੇ ਆ ਸਾਡੇ ਤੇ ਅਈ ਲੜਦਾ ਨਾ ਇੱਥੇ ਬੈਠੇ ਆ ਜਦ ਤੱਕ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਸੋਹ ਹੋ ਆਪਣੇ ਬੱਚਿਆਰੇ ਨਹੀਂ ਜਾ ਰਹਾ ਤੂੰ ਮੋੜਾ ਸੋਹ ਨਾ ਜੇ ਪਹਿਲਾ ਇਸ ਮੁੰਡੇ ਨੂੰ 4 ਨੰਬਰ ਲੈ ਕੇ ਗਏ 4 ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਫੇਰ ਉਹ ਇੱਕ ਇਨਚਾਰਜ ਲੈਵਲ ਦਾ ਅਫਸਰ ਸੀਗਾ ਉਸ ਤੋਂ ਬਾਅਦ ਇੱਕ ਐਸਐਚਓ ਲੈਵਲ ਦਾ ਅਫਸਰ ਆਇਆ 8 ਨੰਬਰ ਥਾਣੇ ਦਾ ਤੇ 8 ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਬਲੀ ਵਰਤੀ ਗਈ ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ ਕੁੱਤੇ ਮਰੇ ਦਾ ਵੀ ਸਾਫ ਮਿਲ ਜਾਂਦਾ ਬਿੱਲੀ ਮਰੇ ਦਾ ਜਾਨਵਰ ਮਰੇ ਦਾ ਵੀ ਸਾਨੂੰ ਇਹਦੇ ਕੀੜੇ ਪਕੌੜੇ ਸਮਝ ਰੱਖਿਆ ਕਿ ਜਿਹੜੇ ਵਰਦੀ ਸਿੱਖ ਨੂੰ ਵੜ ਕੇ ਟਾਰਗੇਟ ਕਰ ਲੋ ਸਾਡੇ ਉੱਤੇ ਗळा 'ਚ ਟਾਇਰ ਪਾ ਲੋ ਸਾਡੀਆਂ ਧੀਆ ਭੈਣਾਂ ਦੀ ਇੱਜ਼ਤਾਂ ਲੁੱਟ ਲੋ ਇਹ ਆਜ਼ਾਦ ਭਾਰਤ ਆ ਸਾਲੋਂ ਤੇ ਬਾਰ-ਬਾਰ ਅਹਿਸਾਸ ਦਵਾਇਆ ਜਾਂਦਾ ਨਾ ਵੀ ਤੁਸੀਂ 9 ਲੱਖ ਕੁਰਬਾਨੀਆਂ ਤੁਸੀਂ ਦੇ ਚੁੱਕੇ ਆ ਦੇਸ਼ ਨੂੰ ਆਜ਼ਾਦ ਕਰਾਉਣ ਦੀ ਪਰ ਸਾਡੇ ਜਿਹੜੇ ਬੀਤੀ ਹਾਲਾਤ ਨੇ ਵਾੜ ਲੜਾਈ ਝਗੜਾ ਨਾਲ ਲੜਾਇਆ ਗੱਡੀ ਲੱਤੀਆਂ ਨੇ ਪਰ ਗੱਡੀ ਲੱਤੀਆਂ ਸੀ ਸਭ ਦੇ ਅੱਬਾ ਹਜਾਨਾ ਦੇ ਨੇ ਵਿਤਾਰ ਸੀ ਪਰ ਪੁਲਿਸ ਵੱਲੋਂ ਜਿਹੜੀ ਟੌਰਚਰ ਕੀਤਾ ਉਹਨਾ ਵੱਲੋਂ ਚੋਕੀ 'ਚ ਪੰਡਾ ਪੰਡਰਾਂ ਵਾਲਾ ਕੇਦਾ ਇਹਦੀ ਪੰਡਰਾਂ ਵਾਲੀ ਕਰਦੀ ਕੱਟ ਉਹਨਾਂ ਨੇ ਜਾਨ ਸਾਥੀ ਬੰਦੇ ਨੂੰ ਢਾਲਿਆ ਉਹਦੇ ਡਾਂਗ ਜਿੰਨੀ ਕ ਬਰੀਆ ਆ ਚੀਜ਼ ਸਾਰੀ ਛਲਤੀ ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ ਜਿਹੜਾ ਲੜਕਾ ਹੈਗਾ ਉਹਨੂੰ ਚੌਂਕੀ ਲੈ ਕੇ ਆਂਦਾ ਹੀ ਵਾਸ ਇਨ ਇਨਟੌਕਸੀਨੇਟਡ ਪੋਜੀਸ਼ਨ ਐਪੀਰੈਂਟਲੀ ਹੀ ਟ੍ਰਾਈਡ ਟੂ ਪਰਮਿਟ ਸੁਸਾਈਡ ਉਹਦੀ ਸਾਡੇ ਕੋਲ ਵੀਡੀਓ ਹੈਗੀ ਹੈ ਕੈਮਰੇ ਦੀ ਚੌਂਕੀ ਦੀ ਬਿਕੋਜ਼ ਹੀ ਵਾਸ ਇਨ ਇਨਟੌਕਸੀਨੇਟਡ ਪੋਜੀਸ਼ਨ ਉਸ ਤੋਂ ਬਾਅਦ احتیاط ਵਰਤਦੇ ਹੋਏ ਮੁਲਾਜ਼ਮਾ ਨੇ ਉਹਨੂੰ ਰੋਕਿਆ ਇਸ ਗੱਲ ਤੋਂ ਉਹਦੇ ਹੱਥਾਂ 'ਪਾਈ ਹੋਈ ਜਿਹੜੀ ਨੌ ਵਾਲੀ ਇੰਜਰੀ ਹੈਗੀ ਹੈ ਇਜ਼ ਐਟਰੀਬਿਊਟਡ ਟੂ ਦੈਟ ਸਕਲ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ 4 ਨੰਬਰ ਦਾ ਤੇ 8 ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ ਕਹਿੰਦੇ ਸਸਪੈਂਡ ਕਰ ਦਿੱਤਾ ਵੈ ਸਸਪੈਂਡ ਨਾ ਕੁਝ ਨਹੀਂ ਹੋਣਾ ਇਸੇ ਤਰ੍ਹਾਂ ਉਹਦੀ ਕੁੱਤੇਖਾਣੀ ਕੀਤੀ ਜਾਵੇ ਸਾਡੇ ਇੱਥੇ ਸਿੱਖ ਦੇਖ ਲੈਂਦੇ ਨੇ ਵੀ ਸਿੱਖ ਨੇ ਸਿੱਖਾਂ ਦੇ ਉੱਤੇ ਐਂਕਾਊਂਟਰ ਕਰੀ ਜਾਂਦੇ ਨੇ ਸਿੱਖਾਂ ਦੇ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਥੇ ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸੇਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਪਰਸੇ ਮੈਡੀਕਲ ਪ੍ਰਾਨਗੈ ਉੱਥੇ ਆ ਕੇ ਮਲਾਜਮਾਂ ਨੇ ਪੁੱਛਿਆ ਕੀ ਕੀਆ ਝੂਲੂੜਿਆ ਕਹਿੰਦੇ ਸਾਡੇ ਨਾਲ ਦਾ ਮਲਾਜਮ ਆਹੇ ਕਹਿੰਦੇ ਸ਼ੱਟ ਲਾ ਗਈ ਸਰ ਇਹਦੀ ਗੱਡੀ ਦੇ ਮੂਹਰੇ 포ਟੋ ਲੱਗੀ ਹੋਈ ਸੀ ਸਾਂ ਜਰਨੈਲ ਸਿੰਘ ਪਿੰਡ ਨਾਲ ਜੀ ਕਿ ਵੀ ਉਹਦੇ ਨਾਲ ਸਾਡੀ ਜਿਹੜੇ ਡਿਜੀਟਲ ਸੈਂਟੀਮੈਂਟਸ ਔਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣਾਂ ਉਕੀਆ ਅਸੀਂ ਇਹਨਾਂ ਨੂੰ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਸੋ ਦੈਟ ਲਾ ਹੈਜ਼ ਬੀਨ ਸੈਟ ਇਨ ਮੋਸ਼ਨ ਜੋ ਹੋ ਜਾਏਗਾ ਤੇ ਮੁਲਾਜ਼ਮ ਕਹਿ ਰਿਹਾ ਕਹਿੰਦਾ ਮੈਂ ਇਕੱਲਾ ਮਾਂ ਦਾ ਪੁੱਤਾਂ ਮੇਰਾ ਬਾਪ ਮਰਿਆ ਜੇ ਮੇਰੀ ਨੌਕਰੀ ਤੇ ਆ ਗਈ ਤਾਂ ਤੂੰ ਦੇਖ ਲਈਂ ਕਿੱਥੇ ਮੇਰੀ ਅਪੀਲ ਆ ਗਈ ਵੀ ਧਰਨਾ ਚੱਕ ਦੇਣਾ ਅਗਰ ਕਾਰਵਾਈ ਨਾਲ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ ਤੋ ਅਸੀਂ ਭਰੋਸਾ ਦਵਾਨੇ ਆ ਕਿ ਜਿਹੜੀ ਹੈਗੀ ਆ ਕਾਰਵਾਈ ਬਣਦੀ ਐ ਇਸ ਪਰ ਮੈਰਿਟ ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ ਸਾਰੇ ਪੱਧਰ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ। ਉਹ ਜਿਹੜਾ ਪਲਾਜ਼ਮ ਨੇ ਕਮੇਂਟਰੀ ਡਿਸੇਬਲ ਨੇ ਪਰ ਨੌਕਰੀ ਦਾ ਕਾਬਲ ਹੀ ਨਹੀਂ ਹੋ ਸਕਲਾ ਕੱਲ ਨੂੰ ਗੋਲੀ ਮਾਰ ਦੇਣ ਕਿਸੇ ਦੇ। ਉਹਦੀ ਗੱਡੀ ਹਲਕੀ ਕਿਸੇ ਦੇ ਨਾਲ ਟਕਰਾਈ ਜਾ ਉਹਨਾਂ ਨੇ ਡਰਾਈਵਰ ਦਾ ਕੇ ਕਲਮਾ ਪੜਿਆ ਡਰਾਈਵਰ ਨੇ ਉੱਥੇ ਅਪੀਲ ਕੀਤੀ ਕਹਿੰਦਾ ਮੈ ਜਿਹੜਾ ਹਰਜਾਨਾ ਦੇ ਦਿੰਦਾ ਜੋ ਹੈਗਾ ਕਿ ਤੁਸੀਂ ਮੇਰਾ ਕਲਮਾ ਨਾ ਫੜੋ ਇਹਨਾਂ ਨੂੰ ਉਹਨਾਂ ਕੋਲ ਬਜ਼ੁਰਗ ਉੱਤਰਿਆ ਉਹਨੇ ਪਿੰਡਰਾਂ ਵਾਲੇ ਦੀ ਫੋਟੋ ਲੱਗੀ ਦੇਖ ਲਈ ਆਪਣੀ ਸਿੱਖੇ ਤੇ ਬਜ਼ੁਰਗ ਬੋਲਿਆ ਕਹਿੰਦਾ ਪਿੰਡਰਾਂ ਵਾਲੇ ਦਾ ਚੇਲਾ ਦੀ ਸਰਵਿਸ ਕਰਵਾਣੀ ਉਹਨਾਂ ਨੇ ਪੁਲਿਸ ਨੂੰ ਕਾਲ ਕਰੀ ਚਾਰ ਨੰਬਰ ਤੋਂ ਆਏ ਪੁਲਸ ਵਾਲੇ ਦੀਪਰਾਂ ਦਾ ਮੁੱਛੀ ਸੀ ਤੋਂ ਬਣਾ ਚ ਪੁੱਛੀ ਉਹਨਾਂ ਨੇ ਜਾ ਕੇ ਜੀ ਗੇਟ ਤੇ ਹੀ ਉਹਨੇ ਕਹਿੰਦਾ ਜੀਕ ਨੇ ਕਹਿੰਦਾ ਜੋ ਪਿੰਡਰਾਂ ਵਾਲੇ ਦਾ ਚੇਲਾ ਇਹਦੀ ਪਿੰਡਰਾਂ ਵਾਲੇ ਦੀ ਕਰਦੀ ਕੱਢ ਉਹਨਾਂ ਨੇ ਜਾਣ ਸਾਥੀ ਬੰਦੇ ਨੂੰ ਉਹਦੇ ਡਾਂਗ ਜਿੰਨੀ ਕਵਰੀਆ ਆ ਆ ਚੀ ਸਾਰੀ ਚੱਲਦੀ ਤੇ ਲਾਸ਼ ਤੇ ਥੋਂ ਤੱਕ ਹੋ ਗਏ ਕ੍ਰਿਊਲ ਥੋਂ ਤੱਕ ਹੋਵੇ ਉਹਦਾ ਇੱਕ ਨੌ ਖਿੱਟਿਆ ਹੋਇਆ ਉਹ ਮੁੰਡੇ ਦਾ ਨੌ ਖਿੱਟਿਆ ਹੋਇਆ ਬਕਾਇਦਾ ਸਾਡੇ ਕੋਲ ਸਾਡੀਆਂ ਫੋਟੋਆਂ ਹੈਗੀਆਂ ਮੈਡੀਕਲ ਕਰਾਇਆ ਜੀ ਮੈਡੀਕਲ ਕੇ ਉਹਨਾਂ ਨੇ ਪੂਰੀ ਰਾਤ ਤਾਂ ਹੋਣੀ ਹੈ ਤਾਂ ਸੈਕੰਡਰੀ ਜਾ ਕੇ ਹੋਏਗਾ ਪੁਲਿਸ ਮੈਡੀਕਲ ਭਰਾਂ ਗਈ ਉੱਥੇ ਆ ਕੇ ਮਲਾਜਮਾਂ ਨੇ ਪੁੱਛਿਆ ਕੀ ਕੀਤਾ ਝੂਠ ਬੋਲਿਆ ਕਹਿੰਦੇ ਸਾਡੇ ਨਾਲ ਦਾ ਮਲਾਜਮ ਆਹੇ ਕਹਿੰਦੇ ਸੱਟ ਲੱਗੀ ਉਹਨਾਂ ਰੌਲਾਪਾ ਪਾਦਾ ਕਹਿੰਦਾ ਮੈਂ ਮੁਲਾਜ਼ਮ ਨਹੀਂ ਇਹਨਾਂ ਨੇ ਮੇਰੇ ਕੁੱਟਿਆ ਪੁਲਿਸ ਵਾਲਿਆਂ ਨੇ ਉਹਨੂੰ ਗੱਡੀ ਚਲਵਾ ਲਾ ਪਾ ਕੇ ਲਿਆਇਆ ਬਾਅਦ ਅੱਜ ਵੀ ਉਹਦੇ ਘਰਾਂ ਤੇ ਜਵਾਬ ਆਨ ਰਹੇ ਆ ਇੱਥੋਂ ਲੱਗ ਜਵਾਬ ਆਨ ਰਹੇ ਆ ਮਤਲਬ ਇੱਕ ਮੁਲਾਜ਼ਮ ਕਹਿ ਰਿਹਾ ਕਹਿੰਦਾ ਮੈਂ ਇਕੱਲਾ ਮਾਂ ਦਾ ਪੁੱਤਾਂ ਮੇਰਾ ਬਾਪ ਮਰਿਆ ਜੇ ਮੇਰੀ ਨੌਕਰੀ ਤੇ ਆ ਗਈ ਤਾਂ ਤੂੰ ਦੇਖ ਲੇਂਗਾ ਫਰ ਕੀ ਬਣੇ ਸਰ ਡਿਪਰਟਮੈਂਟ ਦੇਟਾ ਕੋਈ ਤੋਂ ਨਾਂ ਲਈ ਇੰਨਾ ਵੱਡਾ ਮਾਮਲਾ ਤਾਂ ਨਹੀਂ ਹੁੰਦਾ ਕਿ ਸਰ ਮੈਂ ਤਾਂ ਜੀ ਇਹ ਕਹਾਂ ਜੀ ਵੇਖੋ ਉਹ ਜਿਹੜਾ ਮੁਲਾਜ਼ਮ ਨੇ ਉਹ ਮੈਂਟਲੀ ਡਿਸੇਬਲ ਨਹੀਂ ਉਹ ਨੌਕਰੀ ਦਾ ਕਾਬਲ ਨਹੀਂ ਹੈਨੀ ਫੋਸ਼ ਅਗਲਾ ਕੱਲ ਨੂੰ ਗੋਲੀ ਮਾਰਦੇ ਨੇ ਕਿਸੇ ਦੇ ਕੌਣ ਜ਼ਿੰਮੇਵਾਰ ਆ ਕਿਹੜੀ ਪ੍ਰਾਈਵੇਟ ਕੰਪਨੀ ਜਿਹੜਾ ਤੇ ਜਿਹੜੇ ਡਰਾਈਵਰ ਸਾਰਾ ਉਹ ਕੈਬ ਚਲਾਉਂਦਾ ਜੀ ਆਲਾ ਉੱਪਰ ਕੈਬ ਚਲਾਉਂਦਾ ਟੈਕਸੀ ਚਲਾਉਂਦਾ ਇਹ ਸਾਰੇ ਟੈਕਸੀ ਭਾਈਚਾਰਾ ਇਕੱਠਾ ਹੋਇਆ ਹੋਇਆ ਜਿਹੜਾ ਜਿਹਨਾਂ ਨਾਲ ਉਹਦੀ ਟੱਕਰ ਹੋਈ ਉਹਨਾਂ ਦਾ ਕੋਈ ਨੰਬਰ ਵਗੈਰਾ ਗੱਡੀ ਦਾ ਨੰਬਰ ਆਕਾ ਉਹਨਾਂ ਦਾ ਕੋਈ ਵੀ ਹੈ ਜੀ ਸਾਡੇ ਕੋਲ ਵੀਡੀਓ ਹੈਗੀ ਆ ਇੱਕ ਸੈਕਸ਼ਨਾਂ ਦਾ ਪ੍ਰਚਾਰਕਾ ਬੰਦਾ ਕਿ ਉਹਨੇ ਟਰਿਕ ਕੀਤੀ ਸੀ ਟਰਿਕ ਦਾ ਕੀ ਪੰਜੇ ਦੇ ਨੌ ਖੱਟੇ ਹੁੰਦੀ ਆ ਪੁਲਿਸ ਟਰਿਕ ਦੇ ਨਾਲ ਸੈਕਿੰਡ ਕੀ ਜੋ ਕਹਿ ਰਿਹਾ ਪੁਲਿਸ ਕੋਲੇ ਹੰਗਾਮਾ ਕਰਿਆ ਸੀ ਪੁਲਿਸ ਸਾਡੀ ਇੰਨੀ ਕਪੈਬਲ ਨਹੀਂ ਹੈ ਨੀ ਕਿ ਸ਼ਰਾਬੀ ਨੂੰ ਹੀ ਸੰਭਾਲ ਪਾ ਦੇ। ਥਰਡ ਚੀਜ਼ ਉਹ ਕਹਿੰਦੇ ਨੌ ਪੱਟਿਆ। ਕੀ ਕੋਈ ਮੁਲਾਜ਼ਮ ਇਹਨੇ ਖੜਿਆ ਮੈਨੂੰ ਆਪਣਾ ਨੌ ਆਪ ਪੱਟ ਕੇ ਦਿਖਾ ਲੂਗਾ। ਆਪਣਾ ਨੌ ਮੈਨੂੰ ਪੱਟ ਕੇ ਲਿਖਾ ਦੇਵੇ ਕੋਈ ਵੀ ਮੁਲਾਜ਼ਮ ਮੈਂ ਮੰਨ ਲੂਗਾ ਮੁੰਡੇ ਨੇ ਨੌ ਆਪ ਪੱਟ ਲਿਆ। ਬਾਕੀ ਉਹਨੇ ਛੱਡ। ਤੇ ਥਰਡ ਚੀਜ਼ ਇਹ ਜਿਹਨੂੰ ਕਹਿੰਦੇ ਪੰਜਾਬੀ ਕੱਪੜੇ ਛਿੱਕ ਨੇ ਆਪਣੇ ਆਪ ਮਾਰ ਸਕਦਾ ਬੰਦਾ। ਆਪਣੀ ਬੈਗ ਤੇ ਹੱਥ ਵੀ ਨਹੀਂ ਜਾਂਦਾ ਮਾਰਨ। ਇਹ ਦੂਜੇ ਬੰਦੇ ਨੇ ਮਾਰੇ ਹੋਇਆ ਸਾਫ਼ ਬੋਲਦਿਆ। ਇਹ ਕੇਸ ਸਿਰਫ ਇੱਥੇ ਬਚ ਨਹੀਂ ਅਸੀਂ ਹਿਊਮਨ ਰਾਈਟੀ ਲੱਕ ਪੀ ਜਾਵਾਂਗੇ। ਹਾਈ ਕੋਰਟ ਸੁਪਰੀਮ ਕੋਰਟ ਕਿਥੇ ਰੱਖਣ ਨੂੰ ਜਾਣਾ ਪਿਆ ਚਾਹਾਂਗੇ ਪਰ ਇਹੋ ਜਿਹੇ ਮਲਾਜਮਾਂ ਨੂੰ ਲਈ ਚਾਹੀਦੇ ਜਿਹੜੇ ਮਲਾਜਮ ਨੇ ਸਪੈਕਟ ਕਰ ਜਾ ਦੋਨੋਂ ਹੱਥ ਛੋੜ ਦੇ ਆ ਸੀ ਪਰ ਜਿਹੜੇ ਇਹ ਮਲਾਜਮ ਨੇ ਮੁਲਕਮ ਨੇ ਕੱਲ ਨੂੰ ਇਹ ਕਹਿੰਦੇ ਗੋਲੀ ਵੀ ਮਾਰ ਸਕਦੇ ਸ਼ਰਾਬੀ ਪੀਤੀ ਚ ਚਾਨੂੰ ਨਹੀਂ ਚਾਹੀਦੇ ਸਮਾਜ ਦੇ ਵਿੱਚ ਇਹਨਾਂ ਤੋਂ ਡਰਾਂ ਇਹੋ ਜਿਹੇ ਮਲਾਜਮਾਂ ਤੋਂ ਅੱਜ ਮੈਂ ਇੱਥੇ ਬੋਲ ਰਿਹਾ ਕੱਲ ਨੂੰ ਮੈਨੂੰ ਦੇ ਇੱਕ ਗੋਲੀ ਮਾਰ ਦੇਣਾ ਕਿਹੜਾ ਬੰਦਾ ਨੌਖ ਖੱਛਾ ਇਹਦਾ ਕੁਝ ਵੀ ਕਰ ਸਕਦਾ ਇਨਾਂ ਤੇ ਲਗਾ ਪਾਣੀ ਸੀਪੀ ਸ਼ਾਬ ਦਾ ਕੰਮਾ ਸ਼ਵਪਨ ਸ਼ਰਮਾ ਜੀ ਬਹੁਤ ਤੇ ਜਿਹੜੇ ਹੈਗੇ ਮੰਨੇ ਪਰਵੰਨੇ ਸੀਪੀ ਨੇਗੇ ਉਹ ਖੁਦ ਇਨਕੁਆਰੀ ਕਰ ਲੈਣਾ ਮੈਨੂੰ ਇੰਨਾ ਵਿਸ਼ਵਾਸ ਆ ਖੁਦ ਇਨਕੁਆਰੀ ਕਰ ਲੈ 15 ਮਿੰਟ ਦੇ ਵਿੱਚ ਛੱਟ ਨਾਲ ਛੱਟ ਨਿਕਲ ਆਉਂਗਾ ਕਰਨ ਖੁਦ ਰਹਿ ਕੇ ਨੂੰ ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ ਪਹਿਲਾਂ ਇਸ ਮੁੰਡੇ ਨੂੰ ਪਹਿਲਾਂ ਇਸ ਮੁੰਡੇ ਨੂੰ 4 ਨੰਬਰ ਲੈ ਕੇ ਗਏ 4 ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਫਿਰ ਉਹ ਇੱਕ ਇਨਚਾਰਜ ਲੈਵਲ ਦਾ ਅਫਸਰ ਸੀਗਾ ਉਸ ਤੋਂ ਬਾਅਦ ਇੱਕ ਐਸ ਐਚਓ ਲੈਵਲ ਦਾ ਅਫਸਰ ਆਇਆ 8 ਨੰਬਰ ਥਾਣੇ ਦਾ ਤੇ 8 ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਲੀ ਵਰਤੀ ਗਈ ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ ਕੀ ਸਾਡੀਆਂ ਸਰਕਾਰਾਂ ਵਿੱਚ ਸਿੱਖ ਜੱਤੇਬੰਦੀਆਂ ਹੈ ਨਹੀਂ ਗੀਆਂ ਹਰ ਸਰਕਾਰ ਦੇ ਵਿੱਚ ਆਗੂ ਹੁੰਦੇ ਆ ਅਕਾਲੀ ਆਗੂ ਹੁੰਦੇ ਆ ਹਰ ਸਰਕਾਰ ਦੇ ਵਿੱਚ ਵਿੰਗ ਹੁੰਦੇ ਆ ਧਾਰਮਿਕ ਵਿੰਗ ਹੁੰਦੇ ਆ ਕੀ ਇਹ ਸਾਰੇ ਧਾਰਮਿਕ ਵਿੰਗ ਚਲੇ ਗਏ ਆ ਸਿਰਫ ਆਕਾਲੀਆਂ ਦਾ ਹੀ ਠੇਕਾ ਰਹਿ ਗਿਆ ਕਿ ਸਾਰਾ ਕੁਝ ਬੋਲਣ ਦਾ ਕਰਨ ਦਾ ਤੁਸੀਂ ਦੇਖੋ ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ ਵਾ 84 ਸਿੱਖ ਕਤਲੇਆਮ ਵਿੱਚ ਕਿੰਨੀ ਉਹਨੇ ਘਾਲਣਾ ਘਾਲੀ ਆ ਗਲਤ ਤਰੀਕੇ ਨਾਲ ਤੇ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ 4 ਨੰਬਰ ਦਾ ਤੇ 8 ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ ਕਹਿੰਦੇ ਸਸਪੈਂਡ ਕਰ ਦਿੱਤਾ ਵੈ ਸਸਪੈਂਡ ਨਾਲ ਕੁਝ ਨਹੀਂ ਹੋਣਾ ਇਸੇ ਤਰ੍ਹਾਂ ਉਹਦੀ ਕੁੱਤੇ ਖਾਣੀ ਕੀਤੀ ਜਾਵੇ ਬੰਦੀ ਸਿੰਘਾਂ ਦਾ ਜਿਵੇਂ 32-32 ਸਾਲ ਹੋ ਗਏ ਬੰਦੀ ਸਿੰਘ ਅੰਦਰ ਬੈਠੇ ਕੋਈ ਸੁਣਵਾਈ ਨਹੀਂ ਹੋਈ ਸਾਨੂੰ ਪਤਾ ਹੈ ਇਸ ਮੁੰਡੇ ਦੀ ਵੀ ਕੋਈ ਸੁਣਵਾਈ ਨਹੀਂ ਹੋਣੀ ਹਲੇ ਹਲੇ ਤੱਕ ਕੋਈ ਪ੍ਰਸ਼ਾਸਨ ਸਾਡੇ ਕੋਲ ਨਹੀਂ ਪਹੁੰਚਿਆ ਜੀ ਅੱਜ ਦਾ ਮੁੱਖ ਕਾਰਨ ਕੀ ਹੈ ਪਾਤਰ ਦਾ ਜਾਂਦ ਹੈ ਅੱਜ ਦਾ ਮੁੱਖ ਕਾਰਨ ਇਹੀ ਹੈ ਜੀ ਆ ਮੁੰਡਾ ਡਰਾਈਵਰ ਵੀਰ ਦੇ ਨਾਲ ਕੁੱਟਮਾਰ ਹੋਈ ਹੈ ਜਿਹੜੀ ਪੁਲਿਸ ਨੇ ਬਦਮਾਸ਼ੀ ਕੀਤੀ ਮੇਰਾ ਨਾਮ ਗੁਨਾਹ ਸ਼ਰਮਾ ਹੈ ਠੀਕ ਹੈ ਜੀ ਮਾਮਲਾ ਜੀ ਮਾਮਲਾ ਇਹ ਹੈ ਭਾਈ ਜੀ ਇਹ ਸਾਡਾ ਭਰਾ ਹੈ ਇਹਦਾ ਕਸੂਰ ਹੈ ਇਹ ਪੀਲੀ ਪਲੇਟ ਟੈਕਸੀ ਗੱਡੀ ਚਲਾ ਰਿਹਾ ਬਸ ਇਹ ਕਸੂਰ ਹੈ ਅੱਛਾ ਜਿੰਨੇ ਵੀ ਰੋਡ ਦੇ ਉੱਪਰ ਪੀਲੀ ਬਲੇਟਾਂ ਚੱਲਦੇ ਨੇ ਉਹ ਸੋਚਦੇ ਨੇ ਕਿ ਇਹਨੂੰ ਕੁੱਟੋ ਮਾਰੋ ਗੱਲ ਖਤਮ ਅੱਛਾ ਜਿਹੜੀ ਪੁਲਿਸ ਨੇ ਇਹਦਾ ਨਾਂ ਕੀਤੀ ਅਸੀਂ ਇਹੀ ਮੰਗ ਕਰਦੇ ਆਂ ਕਿ ਉਸ ਮਰਾਜੰਦੇ ਨਾਲ ਵੀ ਸੇਮ ਇਹੀ ਵਰਤਾਲ ਕੀਤੀ ਜਾਵੇ ਹੋਏ ਕੀ ਹੈ ਭਾਈ ਜੀ ਨਾਮ ਕੀ ਹੈ ਇਹ ਰੰਜੋਦ ਨਾਮ ਹੈ ਭਾਈ ਜੀ ਦਾ ਰਹਿਣ ਵਾਲੇ ਕਿੱਥੇ ਨੇ ਇਹ ਆਪਣੇ ਚੰਦਨਗਰ ਦੇ ਰਹਿਣ ਵਾਲੇ ਨੇ ਠੀਕ ਹੈ ਟੈਕਸੀ ਗੱਡੀ ਚਲਾਉਂਦੇ ਨੇ ਰਾਤ ਨੂੰ ਮਿਹਨਤ ਕਰਦੇ ਨੇ ਠੀਕ ਹੈ ਹਲਕੀ ਜੀ ਗੱਡੀ ਲੱਗੀ ਪਵਿਲੀਅਨ ਮਾਲ ਦੇ ਕੋਲ ਜੀ ਤੇ ਵੀਰ ਦੇ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਭਾਈ ਜੀ ਜਿਹੜਾ ਨੁਕਸਾਨ ਹੋਇਆ ਮੈਂ ਉਹਦਾ ਹਰਜਾਨਾ ਦੇ ਦੇਣਾ ਜੀ ਤੇ ਵੀਰ ਦੇ ਨਾਲ ਕੀ ਹੋਇਆ ਉਸ ਤੋਂ ਬਾਅਦ ਵੀਰ ਦੇ ਨੇ ਗਾੜੋ ਗਾੜੀ ਕੀਤੀ ਬਹਿਸ ਕੀਤੀ ਉਸ ਤੋਂ ਬਾਅਦ ਉੱਤੇ ਜਿਹੜੇ ਮੁਲਾਜ਼ਮ ਆਂਦੇ ਨੇ ਤੇ ਮੇਨ ਮੁੱਦਾ ਸੰਤ ਜਰਨੈਲ ਸਿੰਘ ਪਿੰਡਰਾ ਬਾਰੇ ਜੀ ਜਿਹੜੀ ਛਤਾਵਲੀ ਉਸ ਬੰਦੇ ਨਾਲ ਵਰਤੀ ਆ ਜੀ ਜਦੋਂ ਤੱਕ ਉਹਨੂੰ ਜੇਲ੍ਹ ਜੀ ਨਹੀਂ ਭੇਜਿਆ ਜਾਂਦਾ ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਜੱਕਾਂਗੇ ਇਹ ਇਹ ਜਿਹੜੇ ਜਰਨਲ ਜੀ ਇਹ ਹਿੰਦਰਾਲੇ ਸੀਗੇ ਇਹ ਕਿਉਂ ਨਾ ਸ਼ਬਦਾਂ ਦੀ ਬਤਰੀ ਕੀਤੀ ਕੀ ਕਾਰਨ ਸੀਗਾ ਇਹ ਬੀਜੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਸੀ ਅੱਗੇ ਫੋਟੋ ਲੱਗੀ ਸੀ ਇਹ ਕਹਿੰਦੇ ਜੀ ਤੁਸੀਂ ਸਾਡੇ ਸੰਤਾਂ ਬਾਰੇ ਕਿਉਂ ਬੋਲ ਰਹੇ ਹੋ ਓਕੇ ਸਾਡੇ ਹਾਈਡਨ ਨੇ ਅਸੀਂ ਇਹਨਾਂ ਨੇ ਸਾਡੇ ਗੁਰੂ ਨੇ ਠੀਕ ਹੈ ਅਸੀਂ ਗਲਤ ਨਾ ਬੋਲੋ ਬੇਨਤੀ ਕਰ ਰਹੇ ਹਾਂ ਜੀ ਬੜੇ ਗਿਆ ਉਸ ਤੋਂ ਬਾਅਦ ਕਹਿੰਦੇ ਜਾਵੇ ਤੇਰਾ ਮਹਾਰਾਜ ਐਡੀ ਜ਼ੋਰ ਦੀ ਥੱਪੜ ਮਾਰਿਆ ਵੀਡੀਓ ਦਿਖਾਣਾ ਜੀ ਆ ਦੇਖੋ ਜੀ ਪੁਨਾ ਜੀ ਮਾੜਾ ਉੱਪਰ ਕਰਕੇ ਵੀਡੀਓ ਲਗਾਓ ਆ ਵੀਡੀਓ ਆ ਦੇਖੋ ਜੀ ਆ ਦੇ ਸਾਡਾ ਡਰਾਈਵਰ ਕਹਿ ਰਿਹਾ ਕੋਈ ਗੱਲ ਨਹੀਂ ਜਿਹੜਾ ਨੁਕਸਾਨ ਹੋਇਆ ਸੀ ਉਹ ਰਜਾਨਾ ਦਵਾਂਗੇ ਆ ਦੇਖੋ ਜੀ ਮੇਨ ਜਿਹੜਾ ਕਾਰਵਾਈ ਆ ਦੇਖੋ ਜੀ ਆ ਬੰਦੇ ਨੂੰ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਜੇਲ੍ਹ ਚ ਨਹੀਂ ਜਾਂਦਾ ਆ ਦੇਖੋ ਕਿੰਨੀ ਜ਼ੋਰ ਦੀ ਕਿਹਨੂੰ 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 ਅਧਿਕਾਰੀ ਨੂੰ ਅਧਿਕਾਰ ਕਹਿੰਦੇ ਤੇ ਤੱਪੜ ਮਾਰਨ ਦਾ ਅਜੇ ਕੋਈ ਜੀ ਕੋਈ ਕਾਰਵਾਈ ਕੀਤੀ ਗਈ ਕੋਸ਼ਿਸ਼ ਵੱਲੋਂ ਕੋਈ ਅਜੇ ਕਾਰਵਾਈ ਨਹੀਂ ਜਦੋਂ ਤੱਕ ਸਾਡੇ ਕੋਲ ਪਰਚੇ ਨਹੀਂ ਕਾਪੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਝੋਟਾਂਗੇ ਨਹੀਂ ਬੋਲੋ ਸਤਿ ਸ੍ਰੀ ਅਕਾਲ ਬਹੁਤ ਬਕਰਾਂ ਬਹੁਤ ਬਕਰਾਂ ਸਰ ਇਹ ਦਿਨ ਉਸ ਦਿਨ ਪਹਿਲਾਂ 25 ਦੇ ਨਾਲ ਇੰਨਾ ਪੁਲਿਸ ਨੇ ਧੱਕਾ ਕੀਤਾ ਵੀ ਮਾੜੀ ਉਹ ਤੇ ਗੱਡੀ ਕਿਤੇ ਲੱਗੀ ਆ ਤੇ ਸੰਤ ਜਰਨੈਲ ਪਿੰਡਾਂ ਵਾਲੇ ਖਾਲਸਾ ਜੀ ਦੀ ਸਾਡੀ ਫੋਟੋ ਲੱਗੀ ਸੀ ਉਹਦੇ ਤੋਂ ਵਿਤਵਾਸ ਹੋਇਆ ਵੀ ਇਹ ਪਿਓ ਲੱਗੀ ਉਸ ਤੋਂ ਬਾਅਦ ਉਹ ਜਿਹੜਾ ਆ ਮਸਲਾ ਆ ਪੁਲਿਸ ਕੋਲੇ ਪਹੁੰਚਦਾ ਪੁਲਿਸ ਇੱਕ ਤਰਫਾ ਕਾਰਵਾਈ ਕਰਦੀ ਹੋਈ ਸਾਡੇ ਨੌਜਵਾਨ ਨੂੰ ਤੋ ਫਿਰਕਾਰ ਕਰਦੀ ਆ ਉਸ ਤੋਂ ਬਾਅਦ ਉਹਦੇ ਨੌ ਪੱਟੇ ਜਾਂਦੇ ਨੇ ਪਲਾਸ ਦੇ ਨਾਲ ਉਸ ਤੋਂ ਬਾਅਦ ਉਹਦੇ ਤੇ ਉੱਤੇ ਇਨਾ ਤਸ਼ੱਦਦ ਕੀਤਾ ਜਾਂਦਾ ਵੀ ਉੱਥੇ ਬਹੁਤ ਮੌੜੇ ਬਾੜੇ ਹਾਲਾਤ ਦੀਆਂ ਮੈਂ ਤੁਹਾਡੇ ਚੈਨਲ ਬਾਤੇ ਵਰਾਹੀ ਇਹ ਕਹਿਣਾ ਚਾਹੁੰਦਾ ਵੀ ਇੱਥੇ ਕੁੱਤੇ ਮਰੇ ਦਾ ਵੀ ਇਨਸਾਨ ਮਿਲ ਜਾਂਦਾ ਬਿੱਲੀ ਮਰੇ ਦਾ ਜਾਨਵਰ ਮਰੇ ਦਾ ਵੀ ਇਨਸਾਨ ਉਹ ਇਹਦੇ ਕੀੜੇ ਪਕੋੜੇ ਸਮਝ ਰੱਖਿਆ ਵੀ ਜਿਹੜੇ ਮਰਦੀ ਸਿੱਖ ਨੂੰ ਵੜ ਕੇ ਟਾਰਗੇਟ ਕਰ ਲੋ ਸਾਡੇ ਉੱਤੇ ਗਲਾ 'ਚ ਟਾਇਰ ਪਾ ਲੋ ਸਾਡੀਆਂ ਧੀਆ ਭੈਣਾਂ ਦੀ ਇੱਜ਼ਤਾਂ ਲੁੱਟ ਲੋ ਇਹ ਆਜ਼ਾਦ ਭਾਰਤ ਆ ਸਾਲੋਂ ਤੇ بار بار احساس ਦਵਾਇਆ ਜਾਂਦਾ ਨਾ ਵੀ ਤੁਸੀਂ 9 ਲੱਖ ਕੁਰਬਾਨੀ ਤੁਸੀਂ ਦੇ ਚੁੱਕੇ ਆ ਦੇਸ਼ ਨੂੰ ਆਜ਼ਾਦ ਕਰਾਉਣ ਲਈ ਪਰ ਸਾਡੇ ਜਿਹੜੇ ਬੀਤੀ ਹਾਲਾਤ ਨੇ ਹੁਣ ਕਿਹੜਾ ਭਾਈ ਪਿੰਡਾਂ ਵਾਲੇ ਕੀ ਬੋਲੋਦੇ ਕਹਿੰਦੇ ਇਹ ਆਪਾਂ ਨਾ ਸਾਥ ਚੇ ਮਾਮਾ ਸਾਡੇ ਕੌਮੀ ਜਰਨਲ ਨੇ ਜਿਹੜਾ ਸਾਡੀ ਕੌਮ ਵਾਸਤੇ ਚਾਹੇ ਕੋਈ ਹਿੰਦੂ ਆ ਚਾਹੇ ਕੋਈ ਮੁਸਲਮਾਨ ਆ ਜਿਹੜਾ ਸਿੱਖ ਭਾਈਾਰੇ ਕੌਮ ਵਾਸਤੇ ਨੇ ਸਾਡੇ ਤੇ ਕੌਮੀ ਸ਼ਹੀਦ ਨੇ ਜਾਂ ਤੇ ਕਹੋ ਵੀ ਨਹੀਂ ਹੈਗੇ ਮੇਰੀ ਪੁਲਸ ਨੂੰ ਹੁਣੇ ਕੋਈ ਸਰਮਾਇਦਾਰ ਬੰਦਾ ਆ ਕੇ ਕੋਈ ਦਰਖਾਸਤ ਦੇ ਦੇਣਾ ਪੁਲਸ ਹੋਣੀ ਘਰੇ ਤੋਂ ਪੁਲਣ ਚਲੇ ਜਾਂਦੀ ਆ। ਤੇ ਸਾਡੇ ਇੱਥੇ ਸਿੱਖ ਦੇਖ ਲੈਂਦੇ ਨੇ ਵੀ ਸਿੱਖ ਨੇ ਸਿੱਖਾਂ ਦੇ ਉੱਤੇ ਅਨਕਾਉਂਟਰ ਕਰੀ ਜਾਂਦੇ ਨੇ। ਸਿੱਖਾਂ ਦੇ ਹੀ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਥੇ। ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ। ਪੁਲਸਾਂ ਲੋ ਵੀ ਤੇ ਨਾਰਮਲ ਆਪਣੇ ਜਿਹੜੇ ਆ ਝੜਕਾਉ ਜਿਹੜੇ ਬਣਾਉਂਦੇ ਨੇ ਬਿਆਨ ਉਹ ਨਾ ਬਣੋ। ਨਾਕੀ ਕੀ ਕਰਦੇ। ਮੰਨ ਜਿਹੜੀ ਹੁਣ ਮੁੰਡਾ ਤੰਤਰ ਜਿਹੜੇ ਬਣ ਚੁੱਕੀ ਆ ਪੁਲਸ ਵੀ ਜਾਣ ਤੇ ਉਹਨਾਂ ਦੇ ਉੱਤੇ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਸਾਡੀ ਇਹੀ ਮੰਗ ਹੈ ਜੀ ਮੰਗ ਹੀ ਰੱਖ ਸਕਦੇ ਹਾਂ ਹੁਣ ਮੁਖਬરાਨ ਜਿਹੜੇ ਨੇ ਕੀ ਇੱਥੇ ਲਾਠੀ ਚਾਰਜ ਦਾ ਆਰਡਰ ਦਿੰਦੇ ਨੇ ਜਾਂ ਇੱਥੇ ਸਾਡੇ ਪਾਣੀ ਵੀ ਆ ਬਚੜਾ ਪੀਂਦੀਆਂ ਨੇ ਜਾਂ ਸਾਡੀ ਗ੍ਰਿਫਤਾਰੀ ਪੈਂਦੀ ਆ ਕਿਉਂਕਿ ਸਾਫ਼ ਮੰਗ ਰਹੇ ਹਾਂ ਹੁਣ ਇਹ ਤੁਹਾਨੂੰ ਥੋੜੇ ਦੇਰ ਚ ਪਤਾ ਲੱਗ ਜੇ ਅੱਜ ਪਹਿਲੇ ਮੀਟਾ ਸੁਲਦੀਪ ਸਿੰਘ ਜੀ ਮਾਮਲਾ ਕੁਛ ਨਹੀਂ ਜੀ ਇੱਕ ਕੋੜੀ ਜੀ ਗੱਡੀ ਲੱਗੀ ਸੀਗੀ ਉਹ ਗੱਡੀ ਮੁੰਡਿਆਂ ਨੇ ਉਹਨਾਂ ਨੂੰ ਅੱਗੇ ਆ ਕੇ ਪ੍ਰਧਨ ਨੂੰ ਘੇਰ ਲਿਆ ਕੀਰਨ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਮਤਲਬ ਵਿੱਚ ਵੈਸਾ ਵਸਾਈ ਹੋਈ ਉਥੇ ਬਸ ਹੋਰ ਕੁਝ ਨਹੀਂ ਉਹਨੇ ਕਿਹਾ ਪ੍ਰਤਨਿਕ ਤੁਸੀਂ ਮੈਂ ਜੜਾ ਤੜਾ ਹਰਜਾਨਾ ਬੰਦਾ ਤੁਸੀਂ ਲੈ ਲਓ ਮੇਰੇ ਕੋਲੋਂ ਮੈਂ ਦੇਣ ਲਈ ਤਿਆਰ ਆ ਮੈਂ ਕੋਈ ਹੋਣ ਹਾਂਜੀ ਹਾਂਜੀ ਸਾਡੇ ਕੋਲ ਮੈਂ ਸਭ ਕੁਝ ਆ ਉਹ ਕਹਿੰਦਾ ਹਰਜਾਨਾ ਜੋ ਤੁਹਾਡਾ ਬੰਦਾ ਹੈ ਉਹ ਲੈ ਲਓ ਉਹ ਨੇ ਨਹੀਂ ਮੰਨੇ ਉਹਨਾਂ ਨੇ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਜੀ ਪੁਲਿਸ ਉਹ 5 ਮਿੰਟ ਚ ਪੁਲਿਸ ਆ ਗਈ ਜੀ ਉਸੇ ਟਾਈਮ ਤੇ ਉਹਨਾਂ ਨੇ ਨਾਲ ਹੀ ਬ੍ਰਦਰ ਨੂੰ ਗੱਡੀ 'ਚ ਬਿਠਾਇਆ ਬ੍ਰਦਰ ਕਿਹਾ ਮੇਰੀ ਘਰ ਦੇਆਂ ਨੂੰ ਬੁਲਾ ਦਿਓ ਫੋਨ ਦੇ ਦਿਓ ਮੇਰਾ ਪਰ ਪੁਲਿਸ ਵਾਲਿਆਂ ਨੇ ਸੁਣੀ ਗੱਡੀ 'ਚ ਪਹੁੰਚਾ ਕੇ ਉਹਨੂੰ ਲੈ ਗਏ ਉਸ ਤੋਂ ਬਾਅਦ ਸਾਨੂੰ ਸਵਾ 12 ਕਾਲ ਆਈ ਜੀ ਜਿੰਦਾ ਕਿਹੜਾ ਲੈ ਕੇ ਗਿਆ ਸੀ ਬ੍ਰਦਰ ਕਿ ਅਸੀਂ ਪਹੁੰਚੇ ਥਾਣੇ ਉੱਥੇ ਚੌਂਕੀ ਪਹੁੰਚੇ ਉੱਥੇ ਬ੍ਰਦਰ ਦਿੱਸਾ ਸਾਨੂੰ ਕਸੇ ਅਨੀ ਪੂਰੀ ਰਾਤ ਅਸੀਂ ਕੰਨਾਂ ਨਾਲ ਖੜੇ ਰਹੇ ਸਾਨੂੰ ਬ੍ਰਦਰ ਦਾ ਕੋਈ ਪਤਾ ਨਹੀਂ ਦੱਸਿਆ ਉਹ 23 ਤਰੀਕ ਦਰਖਾਸਤ ਲਾਈ 23 ਤਰੀਕ ਰਾਤੀ 11:30 ਵੱਜੇ ਕਰ 27 ਤਰੀਕ ਅਸੀਂ ਫੇਰ ਉਹਦੀ ਜ਼ਮਾਨਤ ਕਰਾਈ ਜੀ ਕੱਲੀ ਸੱਤ ਕੋਈ ਜਿਆਦਾ ਬੱਚਾ ਗਿਆ ਜੀ ਗੱਡੀ ਪਤਾ ਨਹੀਂ ਜੀ ਲੜਾਈ ਝਗੜਾ ਕਰਦਾ ਲੱਗਦਾ ਗੱਡੀ ਲੱਗੀ ਆਲੀ ਪਰ ਗੱਡੀ ਲੱਗੀ ਸੀ ਸੱਜੇ ਦੇ ਅੱਬਾ ਹਰਜਾਨਾ ਦੇ ਵੀ ਕਾਰ ਸੀ ਪਰ ਪੁਲਿਸ ਵਾਲੋ ਜਿਹੜੀ ਟੌਰਚਰ ਕੀਤਾ ਉਹਨਾਂ ਵੱਲੋਂ ਚੌਕੀ 'ਚ ਉਹ ਸਾਨੂੰ ਇਨਸਾਫ ਚਾਹੁੰਦਾ ਕੋਸ਼ਿਸ਼ ਲਈ ਕਰ ਰਹੇ ਨੇ ਕੀ ਬਕਾਸ਼ਾ ਜੀ ਇਹ ਤੇ ਮਕਾਟਾ ਇਹ ਤਾਂ ਦੇਖੋ ਜੀ ਜਦ ਤੱਕ ਇਨਸਾਫ ਨਹੀਂ ਮਿਲਦਾ ਉਹ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਨਹੀਂ ਹੋਣ ਤੱਕ ਮੰਦਾਬ ਸਾਨੂੰ ਤਾਂ ਇਹ ਜਿਹੜੇ ਉਹਨਾਂ ਨੇ ਟੌਰਚਰ ਕੀਤਾ ਸਾਡਾ ਇਨਸਾਫ ਨਹੀਂ ਦਾ ਬੜੀ ਤਾਲ ਦੀ ਟੌਰਚਰ ਕੀਤਾ 26 ਤਰੀਕ ਨੂੰ ਰਾਤ ਨੂੰ 10:30 ਵਜੇ ਐਸਐਚਓ ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ ਐਸਐਚਓ ਨੇ ਐਸ ਪਰ ਪ੍ਰੋਟੋਕਾਲ ਪੁਲਿਸ ਸਟੇਸ਼ਨ ਦੇ ਨੀਚੇ ਮੁੰਸ਼ੀ ਨੂੰ ਨੀਚੇ ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ ਮੌਕੇ ਤੇ ਗਿਆ ਉਦੋਂ ਰਣਜੋਤ ਸਿੰਘ ਜਿਹੜਾ ਸੀਗਾ ਜਿਹੜਾ ਲੜਕਾ ਹੈਗਾ ਉਹਨੂੰ ਚੌਂਕੀ ਲੈ ਕੇ ਆਂਦਾ ਹੀ ਵਾਸ ਇਨ ਇਨਟੌਕਸੀਨੇਟਡ ਪੋਜੀਸ਼ਨ ਐਪੀਰੈਂਟਲੀ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ ਉਸ ਉਸ ਤੋਂ ਬਾਅਦ ਹੀ ਹੀ ਟ੍ਰਾਈਡ ਟੂ ਕਮਿਟ ਸੁਸਾਈਸਾਈਡ ਉਹਦੀ ਸਾਡੇ ਕੋਲ ਵੀਡੀਓ ਹੈਗੀ ਹੈ ਕੈਮਰੇ ਦੀ ਚੌਂਕੀ ਦੀ ਬਿਕੋਜ਼ ਹੀ ਵਾਸ ਇਨ ਇਨਟੌਕਸੀਨੇਟਡ ਪੋਜੀਸ਼ਨ ਉਸ ਤੋਂ ਬਾਅਦ احتیاط ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ ਉਹਦੇ ਹੱਥਾਂ ਪਾਈ ਹੋਈ ਜਿਹੜੀ ਨੌ ਵਾਲੀ ਇੰਜਰੀ ਹੈਗੀ ਆ ਇਸ ਐਟਰੀਬਿਊਟਡ ਟੂ ਦੈਟਸ ਸਕਲ ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ 12:10 ਤੇ 27 ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚ ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ ਉਹਦੇ ਵਿੱਚ ਸਲਰੀਨੈਸ ਇਨ ਸਪੀਚ ਥਿਸ ਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ ਅਬਿਊਸਿਵ ਐਂਡ ਅਲਕੋਹਲ স্মੈਲ ਐਂਡ ਅਲਕੋਹਲ ਕੰਜ਼ਮਪਸ਼ਨ ਕਲੀਅਰ ਹੋਈ ਹੈ ਜੀ ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਸੋ ਥੈਟ ਫਰਦਰ ਬ੍ਰੀਚ ਆਫ ਪੀਸ ਕੋਈ ਨਾ ਹੋਵੇ ਤਾਂ ਗਾਪੜ ਨੰਬਰ 2 ਰਾਹੀਂ 27 26 ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ ਉਹ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਧ ਹਵਾਲਾ ਥਾਣਾ ਕਰਾਇਆ ਗਿਆ ਹੁਣ ਜਿਹੜੀ ਇਹਨਾਂ ਦੀ ਮੇਨ ਡਿਮਾਂਡ ਹੈਗੀ ਹੈ ਕਿ ਵੀ ਜਿਹੜੇ ਬੰਦੇ ਨਾਲ ਲੜਾਈ ਹੋਈ ਸੀਗੀ ਮੌਕੇ ਤੇ ਆਫਟਰ ਹੀ ਵਾਸ ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ ਹੀ ਹੈਸ ਪੋਸਟਡ ਅ ਵੀਡੀਓ ਔਨ ਦੀ ਫੇਸਬੁੱਕ ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਸ ਸਰ ਇਹਦੀ ਗੱਡੀ ਦੇ ਮੂਹਰੇ ਪੋਟੋ ਲੱਗੀ ਹੋਈ ਸੀ ਸਾਂ ਜਰਨੈਲ ਸਿੰਘ ਪਿੰਡ ਨਾਲ ਦੀ ਕਿ ਵੀ ਉਹਦੇ ਨਾਲ ਸਾਡੀ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਸ਼ਾਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ ਉਹ ਵੀ ਆ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਸੋ ਦੈਟ ਲਾ ਹੈਜ਼ ਬੀਨ ਸੈਟ ਇਨ ਮੋਸ਼ਨ ਤੇ ਉਹ ਹੋ ਜਾਏਗੀ ਅਜਾ ਸਰ ਔਨ ਦੀ ਔਨ ਦੀ ਸੈਕੰਡ ਗਰਾਉਂਡ ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨ ਹਿਊਮਨ ਟੌਰਚਰ ਦਾ ਵੀ ਆ ਫੈਕਟ ਫਾਇੰਡ ਕਰ ਲਿਆ ਅਸੀਂ ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਲੜਕਾ ਆਪ ਵੀ ਦੱਸ ਦੇਗਾ ਅਸੀਂ ਵੀ ਆਪਣੀ ਇੰਟਰਨਲ ਇਨਕੁਆਰੀ ਕਰ ਲਈ ਹੈ ਜਿਹੜੇ ਮੁਲਾਜ਼ਮ ਨੇ ਉਸ ਸਸਪੈਂਡ ਕਰ ਦਿੱਤੇ ਗਏ ਨੇ ਉਹਨਾਂ ਦੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ ਕਮਿਸ਼ਨਰ ਸਾਹਿਬ ਦੇ ਵੀ ਧਿਆਨ ਸਹਿਗਾ ਮੈਟਰ ਸਾਰਾ ਉਹ ਕੀਤੀ ਜਾ ਰਹੀ ਹੈ। ਪਰ ਹੁੰਦੀ ਔਰ ਟੋਡੇ ਮਾਧਮ ਰਹੀਂ ਟੋਡੇ ਮਾਧਮ ਰਹੀਂ ਟੋਡੇ ਮਾਧਮ ਰਹੀਂ ਮੈਂ ਅਪੀਲ ਕਰਦਾ ਜਿੰਨੀ ਹਮਦਰਦੀ ਐਜ਼ ਅ ਹਿਊਮਨ ਬੀਇੰਗ ਮੈਨੂੰ ਵੀ ਲੜਕੇ ਨਾਲ ਆ ਤੁਹਾਨੂੰ ਵੀ ਹੈਗੀ ਆ ਜਿਹੜੇ ਨਾਲ ਉਹਦੀ سپورਟ ਚ ਆਇਆ ਉਹਨਾਂ ਦੀ ਹਮਦਰਦੀ ਆਪਾਂ ਨੂੰ ਸ਼ਹਿਰ ਦੇ ਲੱਖਾਂ ਲੋਕਾਂ ਨਾਲ ਮੇਨ ਚੌਂਕ ਹੈ ਇਟਸ ਅ ਜਗਲਰ ਵੇਨ ਮੇਨ ਚੌਂਕ ਹੈ ਸ਼ਹਿਰ ਦਾ ਭਰਤ ਨਗਰ ਤੋਂ ਪਿਛਲੇ 1 ਘੰਟੇ ਤੋਂ ਜਾਮ ਪਿਆ ਮੈਂ ਇਹਨਾਂ ਨੂੰ ਵੀ ਤੁਹਾਨੂੰ ਵੀ ਅਪੀਲ ਕਰਦਾ ਪੁਲਿਸ ਦੀ ਕਾਰਵਾਈ ਹੋ ਰਹੀ ਹੈ ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ ਅਗਰ ਨਹੀਂ ਕੀਤਾ ਜਾਊਗਾ ਦਿਸ ਇਜ਼ ਆਲਵੇਸ ਓਪਨ ਦੇ ਕੈਨ ਆਲਵੇਸ ਰਿਸੋਰਟ ਟੂ ਦਿਸ ਬਰੌਕੇਟ ਵਾਂਸ ਅਗੇਨ ਸਰ ਠੀਕ ਹੈ ਜੀ ਸਾਡੇ ਵੱਲੋਂ ਜਿਹੜੀ ਕਾਰਵਾਈ ਹੈਗੀ ਆ ਉਹ ਮੁਕੰਮਲ ਕੀਤੀ ਜਾ ਰਹੀ ਹੈ ਟੂ ਓਦਰ ਸੈਟੀਸਫੈਕਸ਼ਨ ਸਰ ਇੱਕ ਚੀਜ਼ ਇੱਕ ਮਿੰਟ ਇੱਕ ਮਿੰਟ ਲੈਟ ਮੀ ਕੰਪਲੀਟ ਮਸਟ ਮੈਂ ਤੁਹਾਡੇ ਮਾਧਮੇਨ ਅਸੀਂ ਅਪੀਲ ਕਰਦਾ ਹਾਂ ਪਰਿਵਾਰ ਵਾਲਿਆਂ ਨੂੰ ਜਿਹੜੀਆਂ ਜਿੱਥੇ ਬੰਦੀਆਂ ਆਈਆਂ ਨੇ ਉਹਨਾਂ ਦੇ ਆਗੂਆਂ ਨੂੰ ਇਹ ਬਲਾਕਟ ਲਿਫਟ ਕੀਤਾ ਜਾਵੇ ਇਹਨਾਂ ਨੇ ਕਿਹਾ ਕਿ ਸਾਨੂੰ ਪਰਚੇ ਦੀ ਕਾਪੀ ਦਿੱਤੀ ਜਾਵੇ ਫਿਰ ਇਹ ਲਿਫਟ ਕਰਾਂਗੇ ਮੇਰਾ ਮੁਤਾਲਬਾ ਇਹ ਹੈ ਬਿਆਨ ਲਿਖਣ ਤੋਂ ਬਾਅਦ ਬਿਆਨ ਲਿਖਣਾ ਇੰਡੋਰਸਮੈਂਟ ਕਰਨੀ ਜੋ ਵੀ ਟੈਕਨੀਕਲ ਪ੍ਰੋਸੀਜਰ ਹੈਗਾ ਇਟ ਟੇਕਸ ਮਿਨੀਮਮ 1 ਘੰਟਾ ਉਹਨਾਂ ਟਾਈਮ ਚੌਂਕ ਜਾਮ ਰੱਖਣਾ ਮੇਰੇ ਪਰਸਪੈਕਟਿਵ ਮੁਤਾਬਕ ਐਜ਼ ਅ ਪ੍ਰੋਫੈਸ਼ਨਲ ਵੀ ਵਾਜਬ ਨਹੀਂ ਹੈਗਾ ਮੇਰੀ ਅਪੀਲ ਹੈ ਕਿ ਵੀ ਇਹ ਧਰਨਾ ਚੱਕ ਦੇਣਾ ਅਗਰ ਕਾਰਵਾਈ ਨਾਲ ਦੀ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ ਤੋ ਅਸੀਂ ਭਰੋਸਾ ਦਵਾਨੇ ਆ ਕਿ ਜਿਹੜੀ ਹੈਗੀ ਆ ਕਾਰਵਾਈ ਬਣਦੀ ਐਸ ਪਰ ਮੈਰਿਟ ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ ਸਾਰੇ ਪੱਧਰ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ। ਸਰ ਇੱਕ ਠੀਕਲੀਅਰ ਕਰ ਦਿਓ ਸਰ ਕਹਿੰਦੇ ਚੀਜ਼ ਉਹ ਕਹਿੰਦੇ ਬਾਹਰ ਕੀ ਪੋਸਟਰ ਲਗਾਉਣ ਨੂੰ ਲੈ ਕੇ ਹੀ ਮੇਰੇ ਨਾਲ ਕੁੱਟਮਾਰ ਕੀਤੀ ਗਈ। ਇਹ ਚੀਜ਼ ਇੱਕ ਪਹੀ ਤੱਕ ਹੁਣ ਨਿਕਲ ਕੇ ਸਾਹਮਣੇ ਆਈ ਹੈ ਉਦ ਤੱਕ। ਆਈ ਹੋਲੀ ਡਿਨਾਈ ਦਿਸ ਅਲੀਗੇਸ਼ਨ। ਕਿਸੇ ਵੀ ਮੁਲਾਜ਼ਮ ਨੇ ਇਸ ਇੰਟੈਂਟ ਦੇ ਨਾਲ ਕਿ ਉਹਦੇ ਪੋਸਟਰ ਲੱਗਿਆ ਹੋਇਆ ਕਿਸੇ ਰਿਲੀਜੀਅਸ ਫਿਗਰ ਦਾ। ਅਸੀਂ ਉਹਦੇ ਨਾਲ ਇਸ ਦਵੇਸ਼ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਆਈ ਫਾਰਮਲੀ ਡਿਨਾਈ ਦਿਸ। Tā nō ike.